ਸਤਿ ਸ੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ। ਤੁਹਾਨੂੰ ਬਾਰ-ਬਾਰ ਪਿਸ਼ਾਬ ਆਉਂਦਾ, ਪਿਸ਼ਾਬ ਰੁਕ ਕੇ ਆਉਂਦਾ ਜਾਂ ਪਿਸ਼ਾਬ ਘੱਟ ਆਉਂਦਾ ਜਾਂ ਪਿਸ਼ਾਬ ਲੱਗ ਕੇ ਆਉਂਦਾ, ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਆਮ ਤੌਰ ਤੇ ਇਸਬਗੋਲ 50 ਗ੍ਰਾਮ, ਕੱਦੂ ਦੇ ਬੀਜ 50 ਗ੍ਰਾਮ, ਸਫੇਦ ਮੁਸਲੀ 50 ਗ੍ਰਾਮ ਲੈ ਕੇ ਤੇ ਤੁਸੀਂ ਕੀ ਕਰਨਾ ਹੈ, ਇਹਨਾਂ ਨੂੰ ਕੁੱਟ ਕੇ ਪਾਊਡਰ ਬਣਾ ਕੇ ਵਿੱਚ ਧਾਗਾ ਮਿਸ਼ਰੀ ਪਾ ਕੇ ਤਾਂ ਤੁਸੀਂ ਦੁੱਧ ਦੇ ਨਾਲ ਖਾਣਾ ਖਾਣ ਤੋਂ ਬਾਅਦ ਤੁਸੀਂ ਦੁੱਧ ਦੇ ਨਾਲ ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਲੈਣਾ ਹੈ। ਇਸ ਤੋਂ ਇਲਾਵਾ ਤੁਸੀਂ ਦੂਸਰਾ ਨੁਸਖਾ ਹੈ ਧਾਗਾ ਮਿਸ਼ਰੀ 50 ਗ੍ਰਾਮ, ਕਲਮੀ ਸ਼ੋਰਾ 50 ਗ੍ਰਾਮ, ਤਵਾਸੀਰ 50 ਗ੍ਰਾਮ, ਸਫੇਦ ਜੀਰਾ 50 ਗ੍ਰਾਮ, ਹਰੀ ਇਲਾਚੀ 50 ਗ੍ਰਾਮ, ਮੂਲੀ ਦੇ ਬੀਜ 50 ਗ੍ਰਾਮ, ਸਰਦ ਚੀਨੀ 50 ਗ੍ਰਾਮ, ਸੌਂਫ ਮੋਟੀ 50 ਗ੍ਰਾਮ, ਬੇਲਗਿਰੀ ਦਾ ਪਾਊਡਰ 50 ਗ੍ਰਾਮ ਤੇ ਮਿੱਠਾ ਸੋਡਾ ਅੱਧਾ ਚਮਚਾ ਤੇ ਇਸ ਦੇ ਵਿੱਚ ਕੱਦੂ ਦੇ ਬੀਜ ਜਿਹੜੇ ਨੇ ਉਹ 50 ਗ੍ਰਾਮ ਜ਼ਰੂਰ ਪਾਓ। ਪਾ ਕੇ ਇਹਨੂੰ ਪਾਊਡਰ ਬਣਾ ਕੇ ਸਵੇਰੇ ਅਤੇ ਸ਼ਾਮ ਤੁਸੀਂ ਦੁੱਧ ਦੇ ਨਾਲ ਇੱਕ ਇੱਕ ਚਮਚਾ ਤੁਸੀਂ ਲਓ। ਤੁਸੀਂ ਦੇਖੋ, ਤੁਹਾਡਾ ਪਿਸ਼ਾਬ ਦੀ ਪ੍ਰੋਬਲਮ ਜਿਹੜੀ ਆ ਉਹ ਹੱਲ ਹੋ ਜਾਏਗੀ। ਇਸ ਤੋਂ ਇਲਾਵਾ ਤੁਸੀਂ ਅਗਰ ਆਪਣੀ ਚੀਚੀ, ਇਹ ਜਿਹੜੀ ਚੀਚੀ ਹੈ, ਇਹਨੂੰ 5 ਮਿੰਟ ਦੋਨਾਂ ਸਾਈਡਾਂ ਦੀ 5 ਮਿੰਟ ਦੱਬ ਕੇ ਰੱਖੋਗੇ ਤਾਂ ਤੁਹਾਡਾ ਜਿਹੜਾ ਬਾਥਰੂਮ ਦਾ ਮਸਲਾ ਹੈ ਉਹ ਹੱਲ ਹੋ ਜਾਏਗਾ। ਤੇ ਇਸ ਤੋਂ ਇਲਾਵਾ ਅਗਰ ਤੁਸੀਂ ਬਾਥਰੂਮ ਜਾਂਦੇ ਹੋ ਤਾਂ ਵਿੱਚ ਕੁਛ ਬੂੰਦਾਂ ਤੁਹਾਡੇ ਬਾਥਰੂਮ 'ਚ ਰਹਿ ਜਾਂਦੀਆਂ ਨੇ, ਉਸ ਦਾ ਇਲਾਜ ਇਹ ਹੈ ਵੀ ਬਾਥਰੂਮ ਕਰਨ ਲੱਗਿਆਂ ਤੁਸੀਂ ਆਪਣੀ ਅੱਡੀ ਕੋਈ ਵੀ ਖੱਬੀ ਜਾਂ ਸੱਜੀ ਜ਼ਮੀਨ 'ਤੇ ਮਾਰੋ, ਤੁਹਾਡਾ ਜੋ ਵੀ ਬਾਥਰੂਮ ਰਹਿੰਦਾ ਹੈ ਉਹ ਸਾਰਾ ਬਾਥਰੂਮ ਬਾਹਰ ਆ ਜਾਏਗਾ ਅਤੇ ਤੁਹਾਨੂੰ ਇਹ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਹੋਏਗੀ। ਇਸ ਤੋਂ ਇਲਾਵਾ ਤੁਸੀਂ ਭਖੜਾ, ਪੁਨਰਵਾ ਬਰਾਬਰ ਮਾਤਰਾ 'ਚ ਲੈ ਕੇ ਸ਼ਹਿਦ ਦੇ ਵਿੱਚ ਮਿਕਸ ਕਰਕੇ ਤੁਸੀਂ ਇਸ ਦਾ ਪਾਊਡਰ ਬਣਾ ਕੇ ਸਵੇਰੇ ਤੇ ਸ਼ਾਮ ਅੱਧਾ ਅੱਧਾ ਚਮਚਾ ਲਓ। ਉਹ ਜਿਨ੍ਹਾਂ ਨੂੰ ਸ਼ੂਗਰ ਹੈ ਉਹ ਬੇਸ਼ੱਕ ਕੁਛ ਵੀ ਨਾ ਪਾਉਣ। ਤੇ ਬਾਕੀ ਇਸ ਤੋਂ ਇਲਾਵਾ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।